ਹੈ ਤਾਂ ਨਹੀਂ।
ਮੈਂ ਕਿਹਾ ਤੇਰੇ ਬਣਾਉਣਾ ਵਾ ਤੇ ਮੈਂ ਕਿਹਾ ਟਾਈਮ ਤੇ ਟਾਈਮ ਤੇ ਤੁਹਾਡੀ ਤੁਹਾਡੀ ਪਤਾ ਨਹੀਂ ਪਰਸੋਂ ਤੱਕ ਟਾਈਮ ਕਰ ਦੇਣੀ ਗੱਲ।
ਅੱਛਾ, ਇੱਧਰ ਹੋਰ, ਉੱਧਰ ਹੋਰ ਆ। ਇਹ ਬਰਾਊਨ ਆ, ਇਹ ਇੱਥੇ ਡੱਲ ਆ। ਸੋਹਣੀ ਤਾਂ ਇਹ ਵੀ ਲੱਗਣ ਦੀ ਆ, ਇਹ ਵੀ ਲੱਗਣ ਦੀ ਤੇ ਇਹ ਵੀ ਸੋਹਣੀ ਲੱਗਣ ਦੀ। ਇਹ ਵੀ ਪਲੇਨ ਆ, ਇਹ ਨੋ ਚ ਵਿੱਚ ਖੁਰਦਰਾ ਬਣਾ ਲਿਆ।
ਗੱਡੀ ਕਰਾਂ ਕੈਮਰੇ ਲਗਾਉਣਾ, ਕੈਮਰੇ ਲਗਾਉਣਾ, ਗੱਡੀ ਕਰਾਂ ਗੱਡੀ।
ਉਹ ਕੀ ਕਰਨ ਡਿਆ? ਕੀ ਵੇਖਣ ਡਿਆ? ਹਾਂ, ਵੇਖੋ, ਉਹ ਵੀ ਹੈਗੀਆਂ ਨਾ, ਇਹ ਵੀ ਤੇ ਲੈਣੀ ਹੋਈ ਹੈ। ਸਿੰਕ ਵਾ ਨਾ। ਹਮ ਵੀ ਸੋਹਣਾ ਆ।
ਉਹ ਪਾਪ ਵਾਲਾ ਦੇ।
ਇੱਧਰ ਵੀ ਹੈ ਜੇ। ਇਹ ਵੀ ਸੋਹਣੀ ਆ, ਇਹ ਵੀ ਸੋਹਣੀ ਲੱਗਣ ਦੀ ਜੇ। ਅੱਛਾ ਅੱਛਾ, ਉੱਠੇ ਉੱਠੇ ਜੇ। ਇਹ ਤੇ ਇਹ ਤੇ ਦੀਵਾਰ ਤੇ ਹੋਣੀ ਨਾ, ਮੰਮੀ ਨੂੰ ਦਿਖਾਉਣੀ ਹੈ ਨਾ।
हाँ, इधर आपके पीछे। हाँ, मेरे को भी कैमरे में आना है।
ਪਸੰਦ ਕਰ ਲਈ ਆਪਾਂ ਟਾਇਲ, ਬਾਥਰੂਮ ਦੀ ਵੀ, ਸਿੰਕ ਵੀ ਪਸੰਦ ਕਰ ਲਈ, ਟਾਇਲਟ ਵੀ ਹੈ ਨਾ।
टॉयलेट।
ਲਓ ਜੀ, ਪਸੰਦ ਆਪਾਂ ਕਰ ਆਏ ਆ। ਰਾਤ ਹੋ ਗਈ ਆ, ਰਾਤ ਦੇ ਮਤਲਬ ਛੇ ਵੱਜ ਗਏ ਆ। ਲਾਈਟ ਜਗਾਵਾਂ ਤੇ ਮੈਂ ਨਾ ਆਉਂਦੇ ਆਉਂਦੇ ਦੁੱਧ ਵੀ ਫੜ ਲਿਆਈ। ਦੁੱਧ ਤੇ ਪਨੀਰ ਲੈਂਦਾ, ਭੁਰਜੀ ਬਣਾ ਲੈਨੇ ਪਨੀਰ ਦੀ। ਤੇ ਟਾਈਲਾਂ ਜਿਹੜੀਆਂ ਸੀ ਜਿਹੜੀਆਂ ਸੀ ਨਾ, ਉਹ ਤੇ ਨੀਚੇ ਲੱਗਣੀਆਂ, ਮੈਂ ਤੁਹਾਨੂੰ ਦਿਖਾਉ। ਇਹ ਤੇ ਨੀਚੇ ਲੱਗਣੀਆਂ ਨਾ, ਨੀਚੇ ਲੱਗਣੀਆਂ, ਹੁਣ ਰਿਟਰਨ ਨਹੀਂ ਹੋਣੀਆਂ ਹੈਗੀਆਂ। ਤੇ ਇਹ ਨੀਚੇ ਜਿਹੜੀਆਂ ਤੁਹਾਨੂੰ ਵਿਖਾਈਆਂ ਵਾ, ਉਹਨਾਂ ਚੋਂ ਆਪਾਂ ਜਿਹੜੀ ਮੈਂ ਸਿਲੈਕਟ ਕੀਤੀਆਂ, ਉਹ ਜਦੋਂ ਲੱਗ ਜਾਣਗੀਆਂ, ਲਾਉਣਗੇ, ਉਹ ਮੈਂ ਤੁਹਾਨੂੰ ਨਾਲ ਨਾਲ ਵਿਖਾਉਂਗੀ ਕਿਹੜੀਆਂ ਬਹੁਤ ਹੀ ਵਧੀਆ, ਬਹੁਤ ਹੀ ਸੋਹਣੀਆਂ ਤੇ ਬਹੁਤ ਸੋਹਣੀਆਂ ਲੱਗਣਗੀਆਂ ਉਹ, ਤੇ ਉਹਦੇ ਨਾਲ ਰੋਸ਼ਨੀ ਵੀ ਬੜੀ ਜ਼ਿਆਦਾ ਆਊਗੀ। ਹੁਣ ਮੈਂ ਇੱਕ ਪਾਸੇ ਦੁੱਧ ਰੱਖਦੀ ਹਾਂ, ਇੱਕ ਪਾਸੇ ਜਿਹੜਾ ਉਹ ਪਨੀਰ ਦੀ ਭੁਰਜੀ ਬਣਾ ਲੈਂਦੇ ਆ, ਹਨਾ। ਤੇ ਚਲੋ ਕਰਦੇ ਕੰਮ ਸ਼ੁਰੂ ਆਪਣਾ। ਦੁੱਧ ਪਾ ਲੈਣੀ ਮੈਂ। ਬਹੁਤ ਹੀ ਨਾ ਬੁਰੀ ਹਾਲਤ ਹੋਈ ਸੀ ਫਲੈਸ਼ ਬਾਥਰੂਮ ਦੀ। ਹੁਣ ਇਹ ਟਾਈਲਾਂ ਦੇ ਨਾਲ ਨਾ ਇੱਕ ਵੱਖਰੀ ਜੀ ਚਾਅ ਹੁੰਦਾ ਨਾ, ਥੋੜਾ ਕੰਮ ਹੋਏ ਭਾਵੇਂ ਬਹੁਤਾ ਹੋਏ, ਹਨਾ। ਤੇ ਜਦੋਂ ਲੱਗ ਜਾਣਗੀਆਂ ਨਾ, ਬਹੁਤ ਸੋਹਣੀਆਂ ਲੱਗਣਗੀਆਂ। ਜਿਹੜੀਆਂ ਸਿਲੈਕਟ ਕੀਤੀਆਂ ਨਾ ਆਪਾਂ, ਤਾਂ ਪਹਿਲਾਂ ਵੇਖੀ ਗਏ ਵੇਖੀ ਗਏ ਤੇ ਉੱਦਾਂ ਮਨ ਨੂੰ ਚੰਗੀਆਂ ਨਹੀਂ ਲੱਗਣ ਡੀਆਂ। ਅਚਾਨਕ ਹੀ ਧਿਆਨ ਪਿਆ, ਮੈਂ ਕਿਹਾ ਇਹ ਤਾਂ ਬਹੁਤ ਸੋਹਣੀਆਂ, ਮਤਲਬ ਗੋਲਡਨ ਜਿਹਾ ਕਲਰ ਆ ਵਿੱਚ। ਤੇ ਸਿੰਕ ਵੀ ਆਪਾਂ ਪਸੰਦ ਕਰ ਲਿਆ, ਕਮੋਡ ਵੀ।
ਤੇ ਉਹ ਹੁਣ ਆ ਜਾਊਗਾ। ਤੇ ਟਾਈਲਾਂ ਜਿਹੜੀਆਂ ਉਹਦਾ ਟਾਈਮ ਜਿਹੜਾ ਰਾਤ ਨੂੰ ਹੀ ਲੱਗਾ ਵਾ, ਤੇ ਰਾਤ ਨੂੰ ਹੀ ਜਿਹੜਾ ਉਹ ਲਾਉਣਗੇ ਹੁਣ ਹਨਾ। ਮਿਸਤਰੀ ਆਉਣ ਵਾਲੇ ਆ, ਛੇ ਵਜੇ ਆ, ਸਾਢੇ ਕੁ ਛੇ ਵਜੇ ਆ ਜਾਣਾ ਉਹਨਾਂ ਨੇ, ਤੇ ਟਾਈਲਾਂ ਵੀ ਆ ਜਾਣੀਆਂ ਤੇ ਫਿਰ ਜਿਹੜੀਆਂ ਲੱਗ ਜਾਣਗੀਆਂ ਰਾਤ ਨੂੰ। ਤੇ ਤੇ ਜਲਦੀ ਜਲਦੀ ਆਪਣਾ ਕਰਦੇ ਆ ਕੰਮ ਸ਼ੁਰੂ।
आजा।
ਕੀ ਹੋਇਆ?
आजा। आजा तू।
ਨਵੀਂ ਛੱਡਿਆ ਟਾਈਗਰ ਨਾਲ ਲੜਨ।
आ तू।
ਟਾਈਗਰ ਲੜਦਾ ਨਹੀਂ ਹੈ, ਟਾਈਗਰ ਖੇਲਦਾ ਵਾ। ਉਹ ਕਹਿੰਦਾ ਖੇਲੋ ਮੇਰੇ ਨਾਲ। ਉਹ ਵੀ ਸਾਰਾ ਦਿਨ ਨਾ ਮੇਰੇ ਵਾਂਗੂ ਅੰਦਰ ਬੈਠ ਬੈਠ ਕੇ ਬੋਰ ਹੋ ਜਾਂਦਾ ਵਾ। ਤੇ ਅੱਜ ਤੇ ਮੈਂ ਛੱਤ ਤੇ ਬਿਠਾਈ ਰੱਖਿਆ ਆਪਣੇ ਨਾਲ, ਜਿੰਨਾ ਚਿਰ ਮੈਂ ਬੈਠੀ ਰਹੀ ਨਾ ਉਨੀ ਦੇਰ ਬੈਠਾ ਰਿਹਾ ਉਹ ਮੇਰੇ ਨਾਲ ਛੱਤ ਤੇ। ਅੱਜ ਨਾ ਆਪਾਂ ਛੱਤ ਤੇ ਬੈਠੇ ਸੀ, ਮੈਂ ਤੇ ਟਾਈਗਰ, ਛੱਤ ਮੈਂ ਸਾਫ਼ ਕੀਤੀ ਸੀ ਨਾ। ਨਮਿਸ਼ ਤੇ ਚਲੋ ਬੱਚੇ ਤੇ ਜਾਂਦੇ ਸਕੂਲ ਹਨਾ, ਇਹਨਾਂ ਨੂੰ ਧੁੱਪ ਛਾਂ ਦੇ ਕੋਈ ਪਤਾ ਨਹੀਂ ਲੱਗਦਾ ਹੈਗਾ, ਅੰਦਰਾਂ 'ਚ ਬਹਿਣਾ ਹੁੰਦਾ ਵਾ। ਪਹਿਲਾਂ ਹੀ ਸਾਡੇ ਵੇਲੇ ਜਦੋਂ ਗਰਾਊਂਡਾਂ 'ਚ ਬਿਠਾਉਂਦੇ ਹੁੰਦੇ ਸੀ ਹਨਾ, ਹੁਣ ਨਹੀਂ। ਮੈਂ ਚਾਰ ਪਿਆਜ਼ ਪਾ ਲੂੰਗੀ ਤੇ ਟਮਾਟਰ ਸਿੰਪਲ ਜਿਹੇ ਤਰੀਕੇ ਨਾਲ ਜਿਹੜਾ ਉਹ ਬਣਾ ਲਾਂਗੇ। ਤੇ ਹਨੇਰਾ ਤੇ ਇਦਾਂ ਲੱਗਣ ਡਿਆ ਜਿੱਦਾਂ ਕਾਫੀ ਜ਼ਿਆਦਾ ਟਾਈਮ ਹੋ ਗਿਆ ਵਾ, ਤੇ ਪਰ ਅਜੇ ਤੇ ਛੇ ਦਾ ਟਾਈਮ ਹੀ ਹੋਇਆ ਵਾ। ਮੈਂ ਕਿਹਾ ਸੀ ਮੈਨੂੰ ਵਿਖਾਉਣ ਖੜਿਓ ਟਾਈਲਾਂ ਵੀ ਐਰਕਾ ਆਪਾਂ ਵਾਈਟ ਨਹੀਂ ਲਾਉਣੀਆਂ ਹੈਗੀਆਂ, ਅੱਗੇ ਵਾਈਟ ਤੋਂ ਆਪਾਂ ਬੋਰ ਹੋ ਗਏ ਆ।
मम्मा,
ਹਾਂਜੀ।
वो जो दूसरा वाला है, है ना, वो क्या कहते, हाँ नहीं टाइल नहीं, वो जिधर से हाथ धोते हैं, हाँ सिंक, वो टाइगर को इधर पे
ਕੀ ਕੀ ਟਾਈਲ? ਹਾਂ ਹਾਂ, ਸਿੰਕ, ਹਾਂ ਹਾਂ। ਨਹੀਂ ਨਹੀਂ, ਉੱਪਰ ਲਾਉਣਾ ਉਹ ਵਾਲਾ।
वो वाला, ये भी।
ਹਾਂ, ਜਿਹੜਾ ਪੁਰਾਣਾ ਆਪਾਂ ਲਾਇਆ ਨਾ ਸਿੰਕ, ਉਹ ਆਪਾਂ ਉੱਪਰ ਲਾਵਾਂਗੇ। ਜੇ ਨਵੀਂ ਦੇ ਸਕੂਲ ਆ ਗਿਆ ਫੰਕਸ਼ਨ, ਤੇ ਉਹੀ ਦੱਸਣਾ ਕਿ ਮੰਮਾ ਮੈਂ ਇਹਦੇ ਵਿੱਚ ਭਾਗ ਲਿਆ ਵਾ ਤੇ ਜਾਵਾਂਗੇ ਵੇਖਣ ਵਾਸਤੇ। ਵੇਖੋ ਮੈਂ ਜਾਂਦੀ ਕਿ ਨਹੀਂ ਜਾਂਦੀ। ਉੱਦਾਂ ਮੰਮੀ ਆ ਜਾਣਗੇ ਓਨੇ ਚਿਰ ਨੂੰ ਤੇ ਉਹ ਤੇ ਜਾਣਗੇ, ਫਿਰ ਉਹਨਾਂ ਨੂੰ ਭੇਜੂੰਗੀ ਹਨਾ ਜੇ ਮੈਂ ਨਹੀਂ ਨਹੀਂ ਗਈ। ਵੈਸੇ ਵੀ ਆਪਾਂ ਦੋਵੇਂ ਜਣੇ ਜਾਂਦੇ ਆ, ਮੈਂ ਤੇ ਮੰਮੀ ਜਾਂਦੇ ਆ, ਤੇ ਐਤਕਾ ਵੀ ਜਾਵਾਂਗੇ ਆਪਾਂ।
मम्मा।
दादू पापा और रिद्धि पापा भी आएंगे ना, और चाचू भी।
ਹੂੰ ਹੋਰ ਹੋਰ ਸਾਰੇ ਜਣੇ ਆਓ। ਇਹਨੂੰ ਹੁੰਦਾ ਕਿ ਸਾਰੇ ਜਣੇ ਆਓ ਮੇਰੇ ਨਾ ਫੰਕਸ਼ਨ ਤੇ। ਤੇ ਰਸੋਈ ਦਾ ਕੰਮ ਤੇ ਵੇਖੋ ਜੀ ਨਿਬੜ ਗਿਆ ਵਾ। ਇੱਕ ਫਲੈਸ਼ ਬਾਥਰੂਮ ਦਾ ਜਿਹੜਾ ਹੋ ਜੇ ਨਾ, ਫਿਰ ਉਹ ਸਭ ਤੋਂ ਵਧੀਆ। ਮੈਂ ਬੋਝ ਪਿਆ ਕਿ ਕੰਮ ਜਲਦੀ ਜਲਦੀ ਹੋ ਜੇ। ਹਾਲੇ ਤੇ ਧੁੱਪਾਂ ਲੱਗਦੀਆਂ ਪਈਆਂ, ਜਦੋਂ ਆ ਗਿਆ ਨਾ ਮਤਲਬ ਧੁੱਪਾਂ ਨਹੀਂ ਲੱਗੀਆਂ, ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ, ਉਦੋਂ ਜ਼ਿਆਦਾ ਮੁਸ਼ਕਲ ਹੋਊਗੀ। ਤੇ ਬਣਾ ਕੇ ਮੈਂ ਮਗਰੇ ਜਿਹੜੇ ਫੁਲਕੇ ਬਣਾ ਲੈਣੇ ਆ ਤੇ ਫੁਲਕੇ ਬਣਾ ਕੇ ਰੱਖ ਲੂੰਗੀ, ਕਿਉਂਕਿ ਮਿਸਤਰੀਆਂ ਨੇ ਆ ਜਾਣਾ ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਕੰਮ ਜਿਹੜਾ ਫਿਨਿਸ਼ ਕਰ ਲਾਂ, ਫਿਰ ਉਹਨਾਂ ਨੂੰ ਵੀ ਚਾਹ ਪਾਣੀ ਦੇਣਾ ਬਣਾ ਕੇ ਨਾ। ਹੁਣ ਰਾਤ ਵੇਖੋ, ਹੁਣ ਗਿਆਰਾਂ ਕੇ ਬਾਰਾਂ ਵਜੇ ਤੱਕ ਨਿਬੜਦਾ ਵਾ ਕੰਮ, ਹਨਾ, ਹੋ ਜਾਊਗਾ ਤੇ ਵਧੀਆ ਵਾ। ਚਲੋ ਭਾਵੇਂ ਖੇਚਲ ਰਾਤ ਦੀ, ਪਰ ਕੰਮ ਹੋ ਜੇ ਇੰਨਾ ਸ਼ੁਕਰ ਆ ਬਾ। ਲਓ ਜੀ, ਲਾਉਣੇ ਤੜਕਾ। ਤੇ ਵਲੌਗ ਜੇ ਕੰਪਲੀਟ ਨਾ ਹੋਇਆ ਰਾਤੀ ਤੇ ਫਿਰ ਅਸੀਂ ਅਗਲੇ ਦਿਨ ਵੀ ਕੰਟੀਨਿਊ ਕਰਾਂਗੇ, ਆਪਾਂ ਤੇ ਹੋ ਹੀ ਜਾਣਾ ਕੰਪਲੀਟ ਤੇ ਇੱਕ ਦਿਨ ਚ ਦੋ ਦਿਨ।
मेरे को पंजाब पंजाबी तड़का चाहिए।
ਹਾਂ ਦਿੰਨੇ ਤਾਂ ਇਸ ਵੇਲੇ ਨਹੀਂ ਜਾਣਾ ਨਾ ਦੁਕਾਨ ਤੇ, ਬਾਹਰ ਨਹੀਂ ਜਾਣਾ, ਪਾਪਾ ਲਿਆ ਦੇਣਗੇ।
कर देगी ना फोन?
ਕਰ ਦੂੰਗੀ। ਉਹ ਜੈਕਟ ਲਾ ਲਓ,
नहीं,
ਕਦੀ ਖੋਲਣਾ ਕਦੀ ਬੰਦ ਕਰਦਾ। ਇਹ ਕੀ ਕਰਨਾ ਹੁਣ ਇਹਨੂੰ?
वैसे ही।
ਨਮਿਸ਼ ਦਾ ਨਾ ਟਿਫਨ ਵੀ ਮੈਂ ਮੰਗਾਉਣਾ ਐ ਨਾ, ਇਹਦਾ ਇਹ ਚ ਕੋਈ ਵੀ ਮੈਂ ਲਿਕਵਿਡ ਵਾਲੀ ਸਬਜ਼ੀ ਪਾਵਾਂ ਨਾ ਤੇ ਡੁੱਲ ਜਾਂਦੀ ਆ। ਟਿਫਨ ਵੀ ਇਹਨੂੰ ਜਿਹੜਾ ਉਹ ਨਵਾਂ ਲਿਆ ਕੇ ਦੇਣਾ ਵਾ, ਮੇਰਾ ਮਨ ਨਹੀਂ ਵੱਜਦਾ ਇੰਨਾ। ਹਾਂਜੀ,
वो टिफिन किधर है?
ਹੈਂ
टिफिन
ਟਿਫਨ ਕਿਹੜਾ?
वो उसके अंदर है, वो निकल गया था, इसलिए लीक होता है।
ਹਾਂ ਉਹੀ ਤੇ ਹੈ ਨਾ, ਉਹ ਤੂੰ ਗਵਾ ਦਿੱਤੇ ਨੇ ਸਾਰੇ ਬੂਟੇ ਜੇ।
नहीं, जिधर से हवा निकालते हैं गर्मी,
ਹਾਂ ਹਾਂ, ਉਹੀ ਨਿਕਲ ਗਿਆ ਵੀ ਡੁੱਲ ਗਿਆ।
हाँ, इसलिए गिर रहा है।
ਚਲੋ ਜੀ, ਮੈਂ ਸਬਜ਼ੀ ਤੜਕਾ ਲਾ ਲਾਂ ਤੇ ਫੁਲਕੇ ਬਣਾ ਲਾਂ, ਫਿਰ ਮਿਲਦੇ ਆ। ਲਓ ਜੀ, ਆ ਗਈ ਆਪਣੀ ਟੈਲ, ਐ ਵਾਲੀ ਆ ਤੇ ਇੱਕ ਵਿੱਚ ਮਿਕਸ ਵਾ। ਪਤਾ ਨਹੀਂ ਹੁਣ ਕਿਹੜਾ ਡੱਬਾ ਹੋਊਗਾ। ਇਹ ਲੱਗੂਗੀ ਤੇ ਫੇਰ ਹੀ ਪਤਾ ਲੱਗਣਾ ਜੇ। ਹੂੰ ਇਹ ਲੱਗੂਗੀ ਤੇ ਫੇਰ ਪਤਾ ਲੱਗੂਗਾ ਤੁਹਾਨੂੰ ਓਰੀਜਨਲ ਕਲਰ ਕੀ ਹੈ। ਇੱਕ ਇਹਦੇ ਵਿੱਚ ਸ਼ੇਡ ਜੀ ਹੋਰ ਆ, ਬਲੈਕ ਬਲੈਕ ਜੀ ਤੇ ਵਿੱਚ ਗੋਲਡਨ ਆ। ਤੇ ਆ ਵੇਖੋ, ਵਧੀਆ ਲੱਗੂਗੀ ਇੱਥੇ ਨਾ ਲੱਗ ਗਈ ਨਾ, ਫਿਰ ਜ਼ਿਆਦਾ ਵਧੀਆ ਲੱਗੂਗੀ। ਫਿਰ ਤੁਹਾਨੂੰ ਵਿਖਾਉਂਗੀ ਮੈਂ ਜਦੋਂ ਲੱਗ ਜੂਗੀ।